ਨਿਕਲ ਕੇ ਵੀ ਹਾਂ, ਸੱਚਮੁੱਚ ਹੀ। ਹੁਣ ਤੁਸੀਂ ਦੇਖ ਲਓ, ਜ਼ੂਮ ਕਰਕੇ ਐਨ ਟਿਕਾ ਕੇ ਤੁਹਾਨੂੰ ਦਿਖਾਉਣਾ ਮੈਂ। ਲੀਟਰ ਵਾਲੀਆਂ ਬੋਤਲਾਂ ਹੁੰਦੀਆਂ ਨੇ ਵਿਆਹਾਂ ਦੇ ਵਿੱਚ, ਸਾਰੀਆਂ ਐਕਸਪਾਇਰੀ ਡੇਟ ਵਾਲੀਆਂ ਹੁੰਦੀਆਂ ਨੇ। ਇਸ ਵੀਡੀਓ ਦੇ ਥੱਲੇ ਤੁਸੀਂ ਉਹਨਾਂ ਦੇ ਕਮੈਂਟ ਕਰਨੇ ਨੇ ਨਾਮ, ਬਾਈ ਨੇਮ, ਉਹਨਾਂ ਦੀ ਦੁਕਾਨ ਦਾ ਨਾਮ ਲਿਖਣਾ ਵੀ ਭਾਈ ਫਲਾਨਾ ਬੰਦਾ ਐਕਸਪਾਇਰ ਵੇਚ ਰਿਹਾ, ਫਲਾਨਾ। ਸਤਿ ਸ੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬ ਦੇ ਵਿੱਚ ਸਿਹਤ ਵਿਭਾਗ, ਡੀਸੀ, ਏਡੀਸੀ, ਐਸਡੀਐਮ ਸਾਹਿਬ ਸੁੱਤੇ ਪਏ ਨੇ। ਪੰਜਾਬ ਦੇ ਵਿੱਚ ਦੁਕਾਨਾਂ ਤੇ ਸ਼ਰੇਆਮ ਗੈਰ ਕਾਨੂੰਨੀ ਤਰੀਕੇ ਨਾਲ ਲੰਘੀਆਂ ਤਰੀਕਾਂ ਵਾਲੇ ਠੰਡੇ, ਕੋਲਡ ਡਰਿੰਕ ਵੇਚੇ ਜਾ ਰਹੇ ਨੇ। ਇਹ ਸਾਡੇ ਜਗਰਾਉਂ ਦੀ ਮੈਂ ਜਿਹੜੀ ਗੱਲ ਹੈ ਉਹ ਤੁਹਾਨੂੰ ਮੈਂ ਦੱਸਣ ਜਾ ਰਿਹਾ। ਮਾਜ਼ਾ, ਸਪਰਾਈਟ, ਜਿੰਨੀਆਂ ਵੀ ਫਲੇਵਰ ਨੇ ਸਾਰੇ ਫਰਵਰੀ ਚ ਲੰਘ ਚੁੱਕੇ ਨੇ। ਉਹਨਾਂ ਤੋਂ ਅੱਕ ਕੇ ਮੈਂ ਆਹ ਲਿਆ ਸਪਰਾਈਟ 40 ਰੁਪਏ ਵਾਲਾ, ਤੇ ਇਹਦੇ ਤੇ ਡੇਟ ਐਂ ਕਰਕੇ ਦੀਂਹਦੀ ਨਹੀਂ, ਬਹੁਤ ਗੌਰ ਨਾਲ ਦੇਖਣੀ ਪੈਂਦੀ ਹੈ। ਹੁਣ ਐਕਸਪਾਇਰੀ ਇਹਦੀ ਕਦੋਂ ਦੀ ਹੈ? 3/11/24। ਸ਼ਾਇਦ ਤੁਹਾਨੂੰ ਦਿਖੇ, ਮੈਨੂੰ ਲੱਗਦਾ ਨਹੀਂ ਕਿ ਦਿਖੇ, ਦਿਖ ਰਹੀ ਹੈ ਕਿ ਨਹੀਂ? ਜਦੋਂ ਤੁਸੀਂ ਕੋਲਡ ਡਰਿੰਕ ਦੀ ਬੋਤਲ ਲੈਂਦੇ ਹੋ ਤਾਂ ਉਹਦੀ ਡੇਟ ਚੈੱਕ ਕਰਿਆ ਕਰੋ। ਆਹ ਸਾਫ਼ ਸ਼ਬਦਾਂ 'ਚ ਦਿਖ ਰਹੀ ਹੈ 3/11/24, 24 ਦੀ ਮੁੱਕੀ ਹੋਈ ਹੈ। ਇਦਾਂ ਹੀ ਦੁਕਾਨਾਂ ਵਾਲੇ ਵੇਚੇ ਜਾ ਰਹੇ ਨੇ। ਜਗਰਾਉਂ ਦੇ ਵਿੱਚ ਮੈਂ ਕਹਿਣਾ ਚਾਹੁੰਦਾ, ਜਿੰਨੇ ਵੀ ਦੁਕਾਨਾਂ ਨੇ ਬਹੁਤੀਆਂ ਤੇ ਇਹ ਵਿਕ ਰਹੇ ਨੇ। ਹੁਣ ਮੈਂ ਕਿਸੇ ਸਾਡਾ ਵੱਡਾ ਭਰਾ ਹੈ ਪੱਤਰਕਾਰ ਵੀਰ, ਬਹੁਤ ਇਸ ਚੀਜ਼ਾਂ ਦੇ ਵਿੱਚ ਖੁੱਭਿਆ ਹੋਇਆ, ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦਾ ਲੁਧਿਆਣੇ ਇੱਕ ਹੱਟੀ ਹੈ ਜਿਹੜੀ ਸਪੈਸ਼ਲ ਤੌਰ ਤੇ ਐਕਸਪਾਇਰੀ ਸਮਾਨ ਦੁਬਾਰਾ ਵੇਚਦੀ ਹੈ ਚੌਥੇ, ਮੰਨ ਲਓ 25% ਤੇ, ਜਿਹਦੀ ਕੀਮਤ 100 ਆ 25 ਤੇ। ਤੇ ਇਹ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ। ਪਹਿਲੀ ਗੱਲ ਇਹ ਹੈ ਹੀ ਜ਼ਹਿਰ ਹੈ, ਇਹ ਸਾਨੂੰ ਪੀਣਾ ਨਹੀਂ ਚਾਹੀਦਾ। ਫਿਰ ਵੀ ਕਿਉਂਕਿ ਵਿਆਹਾਂ ਦੇ ਵਿੱਚ ਆਮ ਤੌਰ ਤੇ ਅਸੀਂ ਦੇਖਦੇ ਹਾਂ ਕੋਈ ਡੇਟ ਨਹੀਂ ਚੈੱਕ ਕਰਦਾ। ਜਿੰਨੀਆਂ 2 ਲੀਟਰ ਵਾਲੀਆਂ ਬੋਤਲਾਂ ਹੁੰਦੀਆਂ ਨੇ ਵਿਆਹਾਂ ਦੇ ਵਿੱਚ, ਸਾਰੀਆਂ ਐਕਸਪਾਇਰੀ ਡੇਟ ਵਾਲੀਆਂ ਹੁੰਦੀਆਂ ਨੇ। ਆਹ ਤੁਹਾਡੇ ਮੂਹਰੇ ਮੈਂ ਇਹਦੀ ਐਗਜ਼ਾਮਪਲ ਦੇ ਰਿਹਾ। ਮਾਜ਼ਾ ਸਾਰੀਆਂ ਮੈਂ ਦੇਖ ਕੇ ਆਇਆ। ਮੈਂ ਚਾਹੁੰਦਾ ਨਹੀਂ ਵੀ ਅੱਜ ਮੈਂ ਇੱਕ ਵਾਰੀ ਉਹਨਾਂ ਨੂੰ ਵਾਰਨਿੰਗ ਦੇਣੀ ਹੈ ਵੀ ਦੁਕਾਨ ਤੇ ਉਹ ਪਾਵਾਂ ਵੀਡੀਓ। ਹੁਣ ਅਗਲਾ ਠੰਡ ਹੈ ਘੱਟ, ਅਗਲਾ ਕਹਿੰਦਾ ਘੱਟ ਵਿਕਦਾ, ਪਰ ਨਹੀਂ, ਠੰਡ ਦੇ ਵਿੱਚ ਵਿਆਹ ਹੁੰਦੇ ਨੇ, ਵਿਆਹਾਂ 'ਚ ਸਭ ਤੋਂ ਜ਼ਿਆਦਾ ਜਿਹੜਾ ਕੋਲਡ ਡਰਿੰਕ ਹੈ ਉਹ ਵਿਆਹਾਂ ਦੇ ਵਿੱਚ ਲੱਗਦਾ। ਇਸ ਲਈ ਆਪਾਂ ਘਰੇ ਤਾਂ ਉਦੋਂ ਲਿਆਉਂਦੇ ਹਾਂ ਜਦੋਂ ਗਰਮੀ ਆ, ਹੁਣ ਕੋਈ ਲਿਆਉਂਦਾ ਨਹੀਂ। ਸੋ ਮੇਰੇ ਵੀਰ, ਇਹ ਗੱਲ ਦਾ ਗੌਰ ਕਰੋ। ਅੱਜ ਸਪੈਸ਼ਲ ਅਸੀਂ ਤਿੰਨ ਚਾਰ ਜਿਹੜੇ ਸਾਰੇ ਮੈਂ ਸ਼ਹਿਰ 'ਚ ਜਾ ਕੇ ਦੇਖੇ ਸੀ, ਆ ਹੁਣ ਜਿਹੜੀ ਆ ਖਰੀਦ ਕੇ ਲਿਆਂਦੇ ਤਾਂ ਪ੍ਰੂਫ ਸਾਹਮਣੇ ਆਇਆ ਨਿਕਲ ਕੇ ਵੀ ਹਾਂ ਸੱਚਮੁੱਚ ਹੀ। ਹੁਣ ਤੁਸੀਂ ਦੇਖ ਲਓ, ਜ਼ੂਮ ਕਰਕੇ ਐਨ ਟਿਕਾ ਕੇ ਤੁਹਾਨੂੰ ਦਿਖਾਉਣਾ ਮੈਂ, 3/11/24 ਉਦੋਂ ਦੀ ਮੁੱਕੀ ਹੋਈ ਹੈ। ਸੋ ਇਸ ਲਈ ਪੰਜਾਬੀਓ, ਤੁਹਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਮੈਂ ਕਹਿਣਾ ਚਾਹੁੰਦਾ, ਜਿਹੜੀ ਪੰਜਾਬ ਸਰਕਾਰ ਹੈ, ਕਿਉਂ ਸੁੱਤੇ ਪਏ ਹੋ? ਕਿਉਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ? ਇਹ ਇੱਕ ਦਰਦਨਾਕ ਚੀਜ਼ ਹੈ, ਕਿਉਂਕਿ ਅਸੀਂ ਜ਼ਹਿਰ ਪੀਵਾਂਗੇ ਤਾਂ ਫਿਰ ਭਾਈ ਅੰਦਰੋਂ ਪਾਟਣਾ ਹੀ ਹੈ, ਮਰਨਾ ਹੀ ਹੈ, ਬਿਮਾਰੀਆਂ ਹੀ ਲੱਗਣੀਆਂ ਨੇ। ਦੁਕਾਨਾਂ ਵਾਲੇ ਕਿਉਂ ਜਿਹੜਾ ਲੰਘ ਚੁੱਕੀਆਂ ਤਰੀਕਾਂ ਨੇ, ਉਹ ਕਿਉਂ ਮਾਲ ਵੇਚ ਰਹੇ ਆ? ਇਹ ਸਭ ਤੋਂ ਵੱਡੀ ਗੱਲ ਹੈ। ਇਸ ਲਈ ਜਿੱਥੇ ਵੀ ਤੁਸੀਂ ਜਿਹੜੀ ਦੁਕਾਨ ਤੇ ਜਾਂਦੇ ਹੋ, ਇਸ ਵੀਡੀਓ ਦੇ ਥੱਲੇ ਤੁਸੀਂ ਉਹਨਾਂ ਦੇ ਕਮੈਂਟ ਕਰਨੇ ਨੇ ਨਾਮ, ਬਾਈ ਨੇਮ, ਉਹਨਾਂ ਦੀ ਦੁਕਾਨ ਦਾ ਨਾਮ ਲਿਖਣਾ ਵੀ ਭਾਈ ਫਲਾਨਾ ਬੰਦਾ ਐਕਸਪਾਇਰ ਵੇਚ ਰਿਹਾ, ਫਲਾਨਾ ਵੇਚ ਰਿਹਾ। ਸੋ ਪੰਜਾਬੀਓ, ਤੁਹਾਨੂੰ ਉੱਠ ਕੇ ਇਕੱਠੇ ਹੋਣ ਦੀ ਲੋੜ ਆ ਅਤੇ ਆਓ ਇਹ ਜ਼ਹਿਰ ਵੇਚਣਾ ਬੰਦ ਕਰਾਈਏ। ਮੈਂ ਵੀਡੀਓ ਦੇ ਅਖੀਰ ਵਿੱਚ ਪੰਜਾਬ ਸਰਕਾਰ ਨੂੰ, ਸਾਰੇ ਡੀਸੀ ਸਾਹਿਬਾਨ ਨੂੰ, ਐਸਐਮਓ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਜ਼ਹਿਰ ਪੰਜਾਬ ਦੇ ਵਿੱਚ ਜਿਹੜੀਆਂ ਤਰੀਕਾਂ ਲੰਘਣ ਵਾਲੀ ਵੇਚ ਰਹੇ ਆ, ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਬੰਦ ਕਰੋ। ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।